ਬੋਲੋ ਸਤਿਗੁਰ ਦੇਵ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ, ਸਤਿਗੁਰ ਰਤੇ ਵਾਲੋਂ ਕੀ ਜੈ, ਸਤਿਗੁਰ ਰਤਿਆਲ ਵਾਲੋਂ ਕੀ ਜੈ, ਸਤਿਗੁਰ ਰਤਿਆਲ ਵਾਲੋਂ ਕੀ ਜੈ। ਪਿਆਰੀ ਸਾਧ ਸੰਗਤ ਜੀ, ਸਾਡਾ ਕੋਈ ਵਿਵਾਦ ਚੱਲਿਆ ਸੀ 5-4 ਦਿਨ ਤੋਂ, ਉਹ ਜਿਹਦੇ ਕਰਕੇ ਸਾਡੀ ਸਤਲੋਕ ਧਾਮ ਦੀ ਸਤਿਗੁਰ ਗੰਗਾ ਨਗਰ ਮਹਾਰਾਜ ਭੂਰੀ ਵਾਲੇ ਸੰਗਤ ਨੇ ਸ਼ਾਂਤੀ ਪੂਰਵਕ ਸਾਰਾ ਜਿਹੜਾ ਕੰਮ ਹੈ ਨੇਪਰੇ ਚਾੜ੍ਹਿਆ। ਪਰ ਇਹਦੇ ਵਿੱਚ ਮੈਂ ਇੱਕ ਬੇਨਤੀ ਕਰਨ ਲੱਗਿਆ ਆਪਣੀ ਜਿਹੜੀ ਸਤਿਗੁਰ ਮਹਾਰਾਜ ਦੀ ਸੰਗਤ ਹੈ, ਉਹਨਾਂ ਨੂੰ ਕਿ ਜੋ ਵੀ ਹੈਗਾ WhatsApp live ਜੋ ਵੀ ਹੈਗਾ, ਉਹਦੇ ਤੇ ਆਪਾਂ ਕੋਈ ਵੀ ਕਮੈਂਟ ਨਹੀਂ ਪਾਉਣਾ, ਕੋਈ ਵੀ ਕੁਛ ਨਹੀਂ ਕਰਨਾ। ਆਪਾਂ ਸਤਿਗੁਰਾਂ ਦੀ ਸੰਗਤ ਦਾ ਸਬੂਤ ਦੇਣਾ, ਪਰਮਾਰਥ ਦਾ ਸਬੂਤ ਦੇਣਾ। ਬਾਕੀ ਇੱਕ ਬੇਨਤੀ ਮੇਰੀ ਹੋਰ ਹੈ, ਸਾਡੀ ਦੂਸਰੀ ਹੈਗਾ ਭੂਰੀ ਵਾਲਿਆਂ ਦਾ ਸਾਰਾ ਪਰਿਵਾਰ ਹੈ, ਉਹਨਾਂ ਦੇ ਅੱਗੇ ਵੀ ਮੇਰੀ ਬੇਨਤੀ ਹੈ ਕਿ ਆਪਣੀ ਸੰਗਤ ਨੂੰ ਆਹ ਵੀਡੀਓ ਪਾਉਣ ਤੋਂ, ਧਮਕੀਆਂ ਦੇਣ ਤੋਂ ਬੰਦ ਕੀਤਾ ਜਾਵੇ। ਅਗਰ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੈਗੀ ਹੈ, ਤਾਂ ਉਹ ਸਤਲੋਕ ਧਾਮ ਦੇ ਵਿੱਚ ਆ ਕੇ ਸਾਡੇ ਨਾਲ ਗੱਲ ਕਰ ਸਕਦਾ ਹੈ। ਅਸੀਂ ਇਸ ਚੀਜ਼ ਦੀ ਗਰੰਟੀ ਦਿੰਦੇ ਹਾਂ, ਅੱਜ ਤੋਂ ਬਾਅਦ ਸਾਡੀ ਸੰਗਤ ਦੇ ਵਿੱਚੋਂ ਕਦੇ ਵੀ ਕੋਈ ਕਿਸੇ ਤਰ੍ਹਾਂ ਦੀ ਵੀਡੀਓ ਨਹੀਂ ਪਾਊਗੀ। ਪਰ ਜੇ ਕੋਈ ਵੀਡੀਓ ਫਿਰ ਪਾਊਗਾ, ਉਹ ਉਹਨਾਂ ਦੇ ਜਿਹੜੇ ਵਾਰਸ ਹੈਗੇ ਆ, ਉਹ ਜ਼ਿੰਮੇਵਾਰ ਹੋਣਗੇ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ, ਉਹਨਾਂ ਨੂੰ ਵੀ, ਆਪਣੀ ਮਹਾਰਾਜ ਦੀ ਸੰਗਤ ਨੂੰ ਵੀ, ਕਿ ਅਸੀਂ ਪ੍ਰੇਮ ਔਰ ਪਿਆਰ ਦਾ ਸਬੂਤ ਦੇਣਾ। ਸਤਿਗੁਰ ਮਹਾਰਾਜ ਜੀ ਸਾਡੇ ਕੀ ਸੀਗੇ? ਤਿਆਗੀ, ਬੈਰਾਗੀ, ਤਪਸਵੀ, ਜਿਹੜੇ ਕਿ ਭਗਵਾਨ ਦਾ ਔਰ ਸਤਿਗੁਰਾਂ ਦਾ ਰੂਪ ਇੱਕੋ ਹੀ ਸੀਗਾ। ਜਿਹੜੇ ਸਤਿਗੁਰ ਸੀਗੇ ਸਾਡੇ, ਇਹ ਸਤਿਗੁਰ ਗਰੀਬਦਾਸ ਜੀ ਮਹਾਰਾਜ ਦਾ ਰੂਪ ਸੀਗੇ। ਉਹੀ ਟਾਈਮ, ਉਹੀ ਦਿਨ, 1717, 7/5/1717 ਨੂੰ ਸਤਿਗੁਰ ਗਰੀਬਦਾਸ ਮਹਾਰਾਜ ਜੀ ਦਾ ਜਨਮ ਹੋਇਆ। 7/5/1917 ਨੂੰ ਸਤਿਗੁਰ ਰਤਿਆਂ ਵਾਲਿਆਂ ਦਾ ਜਿਹੜਾ ਹੈਗਾ ਹੈ ਅਵਤਾਰ ਹੋਇਆ। ਤੇ ਇਸ ਕਰਕੇ ਉਹਨਾਂ ਦੇ ਵੀ ਸਰੂਪ ਸੀਗੇ, ਦਿਨ ਵੀ ਸੋਮਵਾਰ ਪੈਂਦਾ ਦੋਨਾਂ ਦਾ ਹੀ। ਸੋ ਇਸੇ ਕਰਕੇ ਮਹਾਰਾਜ ਕਬੀਰ ਸਾਹਿਬ ਦੇ ਜਾਣ ਤੋਂ ਬਾਅਦ ਸਹੀ 200 ਸਾਲ ਦੇ ਬਾਅਦ ਮਹਾਰਾਜ ਗਰੀਬਦਾਸ ਜੀ ਦਾ ਅਵਤਾਰ ਹੋਇਆ। ਮਹਾਰਾਜ ਗਰੀਬਦਾਸ ਜੀ ਦੇ ਜਾਣ ਤੋਂ ਬਾਅਦ ਸਹੀ 200 ਸਾਲ ਦੇ ਬਾਅਦ ਉਹੀ ਦਿਨ ਤੇ ਸਤਿਗੁਰਾਂ ਦਾ ਜਿਹੜਾ ਅਵਤਾਰ ਹੋਇਆ, ਇਹ ਇੱਕੋ ਹੀ ਰੂਪ ਸੀਗਾ। ਸੋ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਅੱਗੇ ਤੋਂ ਸ਼ਾਂਤੀ ਬਣਾ ਕੇ ਰੱਖੋ, ਸ਼ਾਂਤੀ ਦੇ ਵਸੀਲਾ ਬਣੋ। ਆਪਾਂ ਦੂਸਰੇ ਪਾਸੇ ਨੂੰ ਜਾਣਾ ਹੈ ਨਹੀਂ, ਕਿਉਂਕਿ ਸਤਿਗੁਰਾਂ ਨੇ ਬਹੁਤ ਕੁਝ ਤਿਆਗ ਦਿੱਤਾ। ਕਾਹਦੇ ਵਾਸਤੇ? ਸਮਾਜ ਦੇ ਵਾਸਤੇ। ਸਮਾਜ ਨੂੰ ਕੀ ਦੇ ਕੇ ਗਏ ਆ ਸਤਿਗੁਰ? ਬੰਦਗੀ, ਪ੍ਰੇਮ, ਪਿਆਰ ਔਰ ਸਤਸੰਗ ਔਰ ਪਰਮਾਰਥ ਦੇ ਕੇ ਗਏ ਆ ਸਤਿਗੁਰ। ਸਤਿਗੁਰਾਂ ਦੇ ਜਿਹੜੇ ਹੈਗੇ ਡੰਕੇ ਹੈ, ਉਹ ਇਸੇ ਤਰ੍ਹਾਂ ਵੱਜਦੇ ਰਹਿਣੇ ਹੈ। ਬਾਕੀ ਮੇਰੀ ਫਿਰ ਵੀ ਬੇਨਤੀ ਹੈ ਦੋਨੇ ਪਾਸਿਆਂ ਨੂੰ, ਜੇ ਲਾਈਵ ਚੱਲਦਾ ਹੈ ਵੈਸੇ ਤਾਂ ਸੁਣ ਲਿਆ ਹੋਣਾ ਸਾਰਿਆਂ ਨੇ, ਮੇਰੀ ਬੇਨਤੀ ਵਾਰ-ਵਾਰ ਇਹੀ ਹੈ ਕਿ ਹੁਣ ਤੋਂ ਬਾਅਦ ਕੋਈ ਵੀ ਵੀਡੀਓ ਸਾਡੇ ਕਿਸੇ ਸੇਵਾਦਾਰ ਨੂੰ, ਸਤਲੋਕ ਧਾਮ ਦੇ ਨੂੰ ਕੋਈ ਧਮਕੀ ਭਰੀ ਵੀਡੀਓ ਨਾ ਪਾਵੇ। ਸਾਡੀ ਇਹ ਬੇਨਤੀ ਹੈ ਹੱਥ ਜੋੜ ਕੇ, ਸਾਡੀ ਇਸ ਬੇਨਤੀ ਨੂੰ ਸਵੀਕਾਰ ਕਰਿਓ। ਸਤਿ ਸਾਹਿਬ, ਸਤਿ ਸਾਹਿਬ।